ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ, PS E division ਕੋਤਵਾਲੀ, SHO Sarmel Singh ਤੇ ACP central ਸ਼੍ਰੀ ਜਸਪਾਲ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇੱਕ FIR ਦਰਜ ਹੋਈ ਹੈ, FIR number 5 23/1/2025, under section 204, 205, 319, 318(4), 336(3), 340(2) BNS ਦਰਜ ਹੋਈ ਹੈ 23/1/25 ਨੂੰ। ਕੰਪਲੇਨੈਂਟ ਹੈ ਅਮਨਦੀਪ ਸਿੰਘ ਸਨ of Gurbachan Singh. ਇਹ ਗਲੀ ਸ਼ਹੀਦਾਂ ਵਾਲੀ ਚੌਕ, ਪ੍ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗੁਆਂਢੀ ਹੈਗੇ ਹੈ ਜਿਹੜੇ ਅਕਿਊਜ਼ਡ ਨੇ, ਅਜੇਪਾਲ ਸਿੰਘ ਸਨ of Gurnam Singh ਤੇ ਅੰਮ੍ਰਿਤਪਾਲ ਸਿੰਘ ਸਨ of Gurnam Singh. ਇਹਨਾਂ ਦੀ ਉਮਰ ਤਕਰੀਬਨ 27 ਤੇ 24 ਸਾਲ ਹੈਗੀ ਹੈ ਤੇ ਦੋਨੋਂ ਸਕੇ ਭਰਾ ਨੇ ਤੇ ਦੋਨੋਂ ਗੁਰਦਾਸਪੁਰ ਦੇ ਰਹਿਣ ਵਾਲੇ ਹੈ। ਇਹ ਬੇਸਿਕਲੀ ਲੋਕਾਂ ਨੂੰ ਡਿਸੀਵ ਕਰਕੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਆਪਣਾ CBI ਦਾ ID card ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ ਜਿਹੜਾ ਇਹਨਾਂ ਨੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ, ਚੰਨਪ੍ਰੀਤ ਸਿੰਘ ਨੂੰ, ਜਿਹੜਾ ਤਕਰੀਬਨ 20 ਸਾਲ ਦਾ ਹੈਗਾ, ਉਹਨੂੰ ਭਰਤੀ ਕਰਾਉਣ ਦੇ ਲਈ 10 ਲੱਖ ਰੁਪਇਆ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ, ਤੇ ਦੂਸਰਾ ਇੱਕ ਜੈਂਤੀਪੁਰ ਦਾ ਮੁੰਡਾ ਹੈਗਾ ਨਿਖਿਲ, ਉਹਦੇ ਫਾਦਰ ਕੋਲੋਂ ਇਹਨੇ 6 ਲੱਖ ਰੁਪਇਆ ਲਿੱਤਾ ਸੀ। ਤੇ ਇਹਨਾਂ ਤੋਂ ਅਸੀਂ 2 ਲੱਖ ਰੁਪਇਆ ਰਿਕਵਰ ਕੀਤਾ ਹੈ, ਨਾਲ CBI ਦਾ ID card ਵੀ ਰਿਕਵਰ ਕੀਤਾ ਹੈ। ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ, ਇਨਕਲੂਡਿੰਗ ਲਾਲ ਨੀਲੀ ਜਿਹੜੀ ਝਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ, ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਜਦੋਂ ਆਪਣੇ ਪਿੰਡ ਜਾ ਕੇ, ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ CBI ਦਾ ਐਜ਼ ਸਪੈਸ਼ਲ ਅਫਸਰ, ਉੱਥੇ ਪੂਰੇ ਪਿੰਡ ਨੇ ਪਾਰਟੀ ਕੀਤੀ, ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਪਿੰਡ ਦਾ ਸਰਪੰਚ ਤੇ ਪੰਚ ਵੀ, ਉਹਨਾਂ ਦੀ ਵੀ ਸ਼ਮੂਲੀਅਤ ਸੀਗੀ। ਤੇ ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਛਗਿੱਛ ਇਹਨਾਂ ਨਾਲ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ।
ਸਰ, ਇਹਨਾਂ ਦੇ ਮੋਬਾਈਲ ਬਰਾਮਦ ਹੋਏ ਹੋਣੇ ਨੇ, ਉਹਨਾਂ 'ਚ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਵੇਂ ਅਸੀਂ ਤੁਹਾਨੂੰ ਦੱਸਾਂਗੇ।
ਕਿੰਨੀਆਂ ਪਾਰਟੀਆਂ ਕੋਲੋਂ ਪੈਸੇ ਠੱਗ ਚੁੱਕੇ ਨੇ?
ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ, ਇੱਕ ਤੋਂ 10 ਲੱਖ ਲਿੱਤਾ, ਇੱਕ ਤੋਂ 6 ਲੱਖ। ਅਸੀਂ ਰਿਕਵਰ ਹਾਲੇ ਤੱਕ 2 ਲੱਖ ਰੁਪਇਆ ਕੀਤਾ ਜੀ।
ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰ ਇਸ ਮਾਮਲੇ 'ਚ?
ਸ਼ਿਕਾਇਤ ਆਈ ਸੀਗੀ ਜੀ ਅਮਨਦੀਪ ਸਿੰਘ ਦੀ, ਕਿਉਂਕਿ ਉਹਨਾਂ ਨੇ 10 ਲੱਖ ਰੁਪਏ ਦਿੱਤਾ ਸੀ ਇਹਨੂੰ, ਅਜੇਪਾਲ ਨੂੰ।
ਆਪਣੇ ਬੇਟੇ ਨੂੰ ਭਰਤੀ ਕਰਾਉਣ ਲਈ ਐਸ ਕਾਂਸਟੇਬਲ।
ਜੈਂਤੀਪੁਰ ਵਾਲਾ ਮਾਮਲਾ ਕਿਸ ਤਰ੍ਹਾਂ ਸਾਹਮਣੇ ਆਇਆ ਸਰ, ਜਿਹੜੇ 6 ਲੱਖ ਲਏ ਸੀਗੇ?
ਉਹ ਵੀ ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆਇਆ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਜੋ ਤੱਥ ਸਾਹਮਣੇ ਆਏ, ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡੇ ਵੱਲੋਂ ਸੰਦੇਸ਼?
ਮੇਰੇ ਵੱਲੋਂ ਇਹੀ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ, ਉਹ ਬਿਲਕੁਲ ਫੂਲ ਪ੍ਰੂਫ ਹੈ ਤੇ ਉਹਦੇ 'ਚ ਕੋਈ ਵੀ ਪੈਸਾ, ਕੁਝ ਵੀ ਕੋਈ ਸਿਫਾਰਿਸ਼ ਨਹੀਂ ਚੱਲਦੀ। ਕੰਪਿਊਟਰਾਈਜ਼ ਐਗਜ਼ਾਮ ਹੁੰਦਾ ਹੈ, ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ। ਜਿਹੜੇ ਪ੍ਰੈਕਟੀਕਲ ਵੀ ਹੈਗਾ, ਜਿਹੜੀ ਪ੍ਰੈਕਟੀਕਲ ਐਗਜ਼ਾਮ ਵੀ ਹੈ, ਜਿਹੜੀ ਦੌੜ ਹੈ, ਹਾਈ ਜੰਪ ਹੈ, ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਿਫਾਰਿਸ਼ ਜਾਂ ਕੋਈ ਵੀ ਕੋਈ ਇਹੋ ਜਿਹਾ ਹੈ ਨਹੀਂ ਕਿ ਕਿਸ ਦੀ ਫੇਵਰ ਹੋ ਜਾਏਗੀ। ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ, ਤੁਸੀਂ ਫਾਰਮ ਭਰੋ, ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਤੋਂ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫੋਲੋ ਕਰੋ। ਜੇ ਤੁਸੀਂ ਐਗਜ਼ਾਮ ਕਲੀਅਰ ਕਰੋਗੇ ਤੇ ਦੌੜ ਭੱਜ 'ਚ ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ, ਤੁਸੀਂ ਭਰਤੀ ਹੋ ਜਾਓਗੇ, ਨਹੀਂ ਤਾਂ ਬਿਲਕੁਲ ਨਹੀਂ। ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲਓ, ਕੋਈ ਵੀ ਇੱਥੇ ਸਿਸਟਮ ਨਹੀਂ ਹੈ ਕਿ ਕੋਈ ਵੀ ਨਜਾਇਜ਼ ਭਰਤੀ ਹੋਏਗਾ।
ਸਰ, ਇਹ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਾਰਡ ਬਣਾਉਂਦੇ ਨੇ?
ਖਾਸ ਕਰਕੇ ਵਰਦੀਆਂ ਦਾ।
ਬਿਲਕੁਲ ਜੀ, ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹਦਾ ਵੀ ਤੁਸੀਂ ID card ਬਣਾਉਂਦੇ ਹੋ, ਉਹਦੇ ਪਹਿਲੇ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ। ਵੈਸੇ ਦੁਕਾਨਦਾਰ ਬਣਾ ਹੀ ਨਹੀਂ ਸਕਦੇ, ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਉਂਦਾ ਫੜਿਆ ਗਿਆ, ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਵਰਦੀ ਵਾਲੇ ਤੇ ਕੀ ਕਾਰਵਾਈ ਕੀਤੀ ਜਾਏਗੀ? ਜਿਹੜਾ ਆਮ ਬਾਜ਼ਾਰਾਂ 'ਚ ਵਰਦੀਆਂ ਮਿਲਦੀਆਂ ਪਈਆਂ ਵਾ, ਕੋਈ ਵੀ ਵਰਦੀ ਖਰੀਦਣ ਦੀ ਕੋਸ਼ਿਸ਼ ਕਰਦਾ।
ਬਿਲਕੁਲ ਜੀ, ਜਿਹੜਾ ਵੀ ਵਰਦੀ ਬਣਵਾਉਣ ਜਾਂ ਮਤਲਬ ਕਿ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ, ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲਓ ਕਿ ਉਹ ਅਸਲੀਅਤ ਵਿੱਚ ਵੀ ਭਰਤੀ ਹੈਗਾ, ਜਿਹੜੀ ਮਰਜ਼ੀ ਫੋਰਸ ਦਾ ਹੋਏ, ਪੰਜਾਬ ਪੁਲਿਸ ਹੋਏ ਜਾਂ ਕੋਈ ਵੀ ਪੁਲਿਸ ਹੋਏ, ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ, ਉਹ
ਸਰ,
ਤੇ ਪਰ ਸਰ, ਪੁਲਿਸ ਵੱਲੋਂ ਕੋਈ
ਜ਼ਰੂਰ।
ਇਹਨਾਂ ਵਰਦੀਆਂ ਨੂੰ ਤਾਂ ਸਰ
ਆਥੋਰਾਈਜ਼ ਕਿਉਂ ਨਹੀਂ ਕੀਤਾ ਜਾਂਦਾ ਸ਼ਾਪਸ ਨੂੰ, ਜਿਹੜੇ ਕਿ ਇਹ ਇੱਥੇ ਵਰਦੀ ਮਿਲ ਜਾਵੇਗੀ? ਆਥੋਰਾਈਜ਼ ਕਿਉਂ ਨਹੀਂ ਕੀਤਾ ਜਾਂਦਾ?
ਆਥੋਰਾਈਜ਼ਡ ਵਰਦੀ ਵਾਲੇ ਹੁੰਦੇ ਆ
ਸਰ ਇਹਨਾਂ ਵਰਦੀਆਂ ਨੂੰ ਤਾਂ ਸਰ ਇਹਨਾਂ ਵਰਦੀਆਂ।
ਉਹ ਨਹੀਂ, ਇਹ ਦੋ ਦੋ ਭਰਾ ਹੀ ਨੇ ਜੀ।
ਸਰ, 2 ਲੱਖ ਰੁਪਏ ਰਿਕਵਰ ਹੋਇਆ, ਬਾਕੀ 14 ਲੱਖ ਰੁਪਏ ਜਿਹੜਾ ਉਹ?
ਬਾਕੀ 14 ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਹਿੰਦੇ ਜਿਗਰਾ ਬੜਾ ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਤੀ ਕਿ ਸੀਬੀਆਈ ਅਫਸਰ ਬਣ ਗਏ ਆ, ਤੇ ਇਹਨਾਂ ਦਾ ਇੰਨਾ ਹੀ ਜਿਗਰਾ ਵਧਿਆ ਤੇ ਲੋਕੀ ਉੱਥੇ ਯਕੀਨ ਕਰ ਲਿਆ। ਉਸ ਤੋਂ ਬਾਅਦ ਇਹਨਾਂ ਨੂੰ ਤਾਂ ਕੁਛ ਨਾ ਕੁਛ ਤਾਂ ਹੁਨਰ ਹੋਏਗਾ ਹੀ ਨਾ ਜੀ, ਕਿਉਂਕਿ ਗੱਲਾਂ ਬਾਤਾਂ ਵੀ ਤੇ ਕਰਦੇ। ਤੁਸੀਂ ਇਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਹੈ, ਪੁੱਛ ਗਿੱਛ ਵੀ ਕੀਤੀ ਹੈ, ਪਰ ਫਿਲਹਾਲ ਕਿਹੋ ਜਿਹੇ ਗੱਲਾਂ ਬਾਤਾਂ 'ਚ ਪੜ੍ਹੇ ਲਿਖੇ ਵੀ ਜ਼ਿਆਦਾ ਨੇ ਜਾਂ ਟੈਕਨੀਕਲ ਕੀ ਹੈ ਇਹਨਾਂ ਦਾ ਕੁਛ?
ਹਾਲੇ ਨਹੀਂ, ਪੜ੍ਹੇ ਲਿਖੇ ਤਾਂ ਪਲੱਸ 2 ਹੀ ਨੇ ਜੀ।
ਤੇ ਇਹ ਕਿਸੇ ਹੋ ਸਕਦਾ ਹੈ ਇਹਦੇ ਨਾਲ ਹੋਰ ਵੀ ਕੋਈ ਨੈਟਵਰਕ ਜੁੜਿਆ ਹੋਵੇ, ਉਹਦੀ ਜਾਂਚ ਦਾ ਵਿਸ਼ਾ ਹੈ,
ਮਾਸਟਰਮਾਈਂਡ।
ਉਹ ਬਿਲਕੁਲ ਜਾਂਚ ਦਾ ਵਿਸ਼ਾ ਹੈ ਜੀ।
ਮਾਸਟਰਮਾਈਂਡ।